ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੱਡੀ ਗਿਰਾਵਟ ਆਈ ਹੈ। ਜਾਣੋ ਅੱਜ ਦਾ ਰੇਟ, ਅੱਜ ਸੋਨਾ ਕਿੰਨਾ ਸਸਤਾ ਹੋਇਆ ਹੈ। ਜਿਹੜੇ ਕਹਿੰਦੇ ਸੀ ਕਿ ਸੋਨੇ ਦਾ ਭਾਅ 1 ਲੱਖ ਤੋਂ ਪਾਰ ਜਾਵੇਗਾ, ਉਹ ਗਲਤ ਸਾਬਿਤ ਹੁੰਦਾ ਨਜ਼ਰ ਆ ਰਿਹਾ ਹੈ। ਸ਼ੇਅਰ ਬਾਜ਼ਾਰ ਦੇ ਵਿੱਚ ਹਲਚਲ ਦੇ ਵਿਚਕਾਰ ਸੋਨੇ ਦੀ ਸਸਤੇ ਦੀ ਖਬਰ ਮਾਰਕੀਟ ਦੇ ਵਿੱਚ ਫੈਲ ਗਈ ਹੈ। ਲੱਖ ਵਾਲਾ ਸੋਨਾ ਕਿੰਨੇ ਤੱਕ ਜਾਵੇਗਾ ਤੇ ਕਿੰਨਾ ਸਸਤਾ ਹੋਵੇਗਾ, ਅੱਜ ਕਿੰਨਾ ਸਸਤਾ ਹੈ, ਅੱਜ ਕਿੰਨੇ ਰੁਪਏ ਸਸਤਾ ਹੋਇਆ ਹੈ, ਸਾਰਾ ਕੁਝ ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਅਮਰੀਕਾ ਡੋਨਲਡ ਟਰੰਪ ਨੇ ਜਦੋਂ ਸਾਰੇ ਮੁਲਕਾਂ ਦੇ ਵਿੱਚ ਟੈਰਿਫ ਲਗਾਇਆ ਤੇ ਉਸ ਤੋਂ ਬਾਅਦ ਸ਼ੇਅਰ ਮਾਰਕੀਟ ਦੇ ਵਿੱਚ ਹਲਚਲ ਮਚੀ ਹੋਈ ਹੈ। ਸ਼ੇਅਰ ਮਾਰਕੀਟ ਦੇ ਵਿੱਚ ਜੋ ਹੈ ਉਹ ਸੋਮਵਾਰ ਜਿਹੜਾ ਇੱਕ ਕਾਲਾ ਦਿਨ ਚੜਿਆ, ਕਿਉਂਕਿ ਜਿਹੜਾ ਸ਼ੇਅਰ ਮਾਰਕੀਟ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣਾ ਲਾਸ ਕਰਵਾਇਆ। ਪਰ ਇਸ ਦੇ ਵਿਚਕਾਰ ਹੀ ਸੋਨੇ ਦੀਆਂ ਕੀਮਤਾਂ ਨੂੰ ਲੈ ਕੇ ਖਬਰ 2-3 ਦਿਨ ਤੋਂ ਚਰਚਾ ਦੇ ਵਿੱਚ ਬਣੀ ਹੋਈ ਹੈ ਕਿ ਸੋਨੇ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਘਟਣਗੀਆਂ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਦੀਵਾਲੀ ਤੱਕ ਸੋਨੇ ਦੀਆਂ ਕੀਮਤਾਂ 1 ਲੱਖ ਤੋਂ ਪਾਰ ਜਾਣਗੀਆਂ। ਪਰ ਬਹੁਤ ਸਾਰੇ ਜਿਹੜੇ ਵਿਸ਼ਲੇਸ਼ਣ ਕਰਨ ਵਾਲੇ ਲੋਕ ਨੇ, ਉਹ ਦੱਸ ਰਹੇ ਨੇ ਕਿ ਨਹੀਂ, ਸੋਨੇ ਦੀਆਂ ਕੀਮਤਾਂ ਘਟਣਗੀਆਂ, ਕਿਉਂਕਿ ਹਮੇਸ਼ਾ ਇੰਜ ਹੁੰਦਾ ਹੈ ਕਿ ਜਦੋਂ ਵੀ ਸ਼ੇਅਰ ਮਾਰਕੀਟ ਦੇ ਵਿੱਚ ਉਛਾਲ ਆਉਂਦਾ ਹੈ ਜਾਂ ਸ਼ੇਅਰ ਮਾਰਕੀਟ ਦੇ ਵਿੱਚ ਲਾਸ ਹੁੰਦਾ ਹੈ ਤਾਂ ਸੋਨੇ ਦੀਆਂ ਕੀਮਤਾਂ ਆਟੋਮੈਟਿਕ ਵੱਧ ਜਾਂਦੀਆਂ ਨੇ, ਪਰ ਅਜਿਹਾ ਇਸ ਵਾਰ ਨਹੀਂ ਦੇਖਣ ਨੂੰ ਮਿਲਿਆ। ਜੀ ਹਾਂ, ਦੱਸ ਦਈਏ ਕਿ ਤਕਰੀਬਨ ਜੋ ਹੈ ਕਿਹਾ ਜਾ ਰਿਹਾ ਹੈ ਕਿ ਸੋਨੇ ਦੀਆਂ ਕੀਮਤਾਂ ਦੇ ਵਿੱਚ ਜੋ ਹੈ ਉਹ ਬਦਲਾਅ ਆਇਆ ਹੈ। ਜੋ ਹੈ ਦੱਸ ਦਈਏ ਕਿ Indian Bullion and Jewellers Association, IBJA ਦੇ ਅਨੁਸਾਰ 10 ਗ੍ਰਾਮ ਸੋਨਾ ਜਿਹੜਾ 24 ਕੈਰਟ ਦਾ ਹੈ, ਉਸ ਦੀ ਕੀਮਤ ਦੇ ਵਿੱਚ 2613 ਰੁਪਏ ਦੀ ਜਿਹੜੀ ਤਬਦੀਲੀ ਉਹ ਆਈ ਹੈ। 2613 ਰੁਪਏ ਸਸਤਾ ਜਿਹੜਾ ਹੈ ਉਹ ਸੋਮਵਾਰ ਦੇ ਦਿਨ ਸੋਨਾ ਹੋਇਆ ਹੈ। ਮਤਲਬ ਕਿ ਸੋਨਾ ਜਿਹੜਾ ਹੈ 9100 ਰੁਪਏ ਦਾ, 91,000 ਦਾ ਜਿਹੜਾ 24 ਕੈਰਟ ਦਾ ਸੋਨਾ ਸੀ, ਉਹ ਹੁਣ 88,400 ਰੁਪਏ ਦੇ ਵਿੱਚ ਮਿਲੇਗਾ। ਮਤਲਬ 2613 ਰੁਪਏ ਦੀ ਗਿਰਾਵਟ ਜਿਹੜੀ ਆ ਉਹ ਦੇਖੀ ਗਈ ਹੈ। ਇਸ ਦੇ ਨਾਲ ਹੀ ਚਾਂਦੀ ਦੇ ਵਿੱਚ ਤਕਰੀਬਨ 4535 ਰੁਪਏ ਦੀ ਗਿਰਾਵਟ ਦੇਖੀ ਗਈ ਹੈ। ਮਤਲਬ ਜਿਹੜਾ ਚਾਂਦੀ ਹੈ ਉਹ 4535 ਰੁਪਏ ਸਸਤਾ ਹੋਇਆ ਹੈ। ਇਹ 88,375 ਪ੍ਰਤੀ ਕਿਲੋ ਹੋ ਗਿਆ ਹੈ, ਜਦਕਿ ਇਸ ਤੋਂ ਪਹਿਲਾਂ ਚਾਂਦੀ ਦਾ ਜਿਹੜਾ ਰੇਟ ਹੈ ਉਹ ਕਿਹਾ ਜਾ ਰਿਹਾ ਕਿ 92,910 ਰੁਪਏ ਪ੍ਰਤੀ ਕਿਲੋ ਸੀ। ਸੋ 2600 ਸੋਨੇ ਦੇ ਰੇਟ ਦੇ ਵਿੱਚ ਗਿਰਾਵਟ ਆਈ ਹੈ ਤੇ 4535 ਰੁਪਏ ਜਿਹੜਾ ਹੈ ਉਹ ਚਾਂਦੀ ਦੇ ਰੇਟ ਦੇ ਵਿੱਚ ਗਿਰਾਵਟ ਜਿਹੜੀ ਹੈ ਉਹ ਆਈ ਹੈ। ਇਸ ਸਮੇਂ ਕੀਮਤਾਂ ਤੁਹਾਨੂੰ ਦੱਸ ਦਿੰਦੇ ਹਾਂ। ਦਿੱਲੀ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ 10 ਗ੍ਰਾਮ 22 ਕੈਰਟ ਦਾ ਜਿਹੜਾ ਸੋਨਾ ਹੈ ਉਹ ਤਕਰੀਬਨ 83,000 ਰੁਪਏ ਦੇ ਲਾਗੇ ਜਿਹੜਾ ਉਹ ਮਿਲ ਜਾਵੇਗਾ। ਜਿਹੜਾ 24 ਕੈਰਟ ਦਾ ਹੈ 10 ਗ੍ਰਾਮ, ਉਹ 90,530 ਰੁਪਏ। ਮਤਲਬ ਹਰ ਇਲਾਕੇ ਦੇ ਅਕੋਰਡਿੰਗ ਜਿਹੜਾ ਹੈ ਉਹ ਅਲੱਗ ਹੈ। ਜਿਵੇਂ ਕੋਲਕਾਤਾ ਦੀ ਗੱਲ ਕਰੀਏ, 10 ਗ੍ਰਾਮ ਸੋਨਾ 22 ਕੈਰਟ ਦਾ ਜਿਹੜਾ ਹੈ ਉਹ 82,850 ਰੁਪਏ ਦਾ ਹੈ ਤੇ ਜਿਹੜਾ 10 ਗ੍ਰਾਮ 24 ਕੈਰਟ ਦਾ ਸੋਨਾ ਇੱਥੇ ਹੈ ਉਹ 90,380 ਰੁਪਏ। ਸੋ ਵੱਖ-ਵੱਖ ਰਾਜਾਂ ਦੇ ਅਕੋਰਡਿੰਗ ਰੇਟ ਜਿਹੜਾ ਹੈ ਉਹ ਸਸਤਾ ਹੋਇਆ ਹੈ। ਦੱਸ ਦਈਏ ਕਿ ਜੀਓਪੋਲਿਟੀਕਲ ਜਿਹੜਾ ਤਣਾਅ ਦੇ ਕਾਰਨ ਸੋਨੇ ਦੇ ਸਮਰਥਨ ਜਿਹੜਾ ਹੈ, ਉਹ ਸੋਨੇ ਨੂੰ ਜਿਹੜਾ ਸਮਰਥਨ ਮਿਲ ਰਿਹਾ ਹੈ, ਜਿਸ ਕਰਕੇ ਸਸਤੇ ਦੀ ਜਿਹੜੀ ਆਸ ਹੈ ਉਹ ਲਗਾਈ ਜਾ ਰਹੀ ਹੈ। ਸੋ 2635 ਰੁਪਏ ਜੇਕਰ ਇਹ ਘਟੇ ਨੇ ਤੇ ਰੇਟ ਹੋਰ ਜ਼ਿਆਦਾ ਘਟ ਸਕਦਾ ਹੈ। ਕਿਹਾ ਜਾ ਰਿਹਾ ਹੈ ਕਿ ਤਕਰੀਬਨ 38% ਰੇਟ ਦੇ ਵਿੱਚ ਗਿਰਾਵਟ ਆ ਸਕਦਾ ਹੈ। ਮਤਲਬ ਜਿਹੜਾ ਸੋਨਾ ਤਕਰੀਬਨ 90,000 ਜਾਂ 91,000 ਦਾ 24 ਕੈਰਟ ਮਿਲ ਰਿਹਾ ਸੀ, ਉਹ ਹੋ ਸਕਦਾ ਹੈ ਕਿ 55 ਜਾਂ 56,000 ਦੇ ਲਾਗੇ ਜਾਵੇ। ਬਹੁਤ ਸਾਰੇ ਵਿਸ਼ਲੇਸ਼ਣ ਕਰਨ ਵਾਲੇ ਇਹ ਵੀ ਆਖ ਰਹੇ ਨੇ ਕਿ ਨਹੀਂ, ਅਜਿਹਾ ਨਹੀਂ ਹੋਵੇਗਾ, ਇਹ ਹੋ ਸਕਦਾ ਹੈ ਕਿ ਇਹ ਲੱਖ ਤੋਂ ਪਾਰ ਹੋਵੇ। ਪਰ ਬਹੁਤ ਗਿਣਤੀ ਦੇ ਵਿੱਚ ਜਿਹੜੇ ਵਿਸ਼ਲੇਸ਼ਣ ਕਰਨ ਵਾਲੇ ਨੇ, ਉਹ ਦੱਸ ਰਹੇ ਨੇ ਕਿ ਸੋਨਾ ਹੋ ਸਕਦਾ ਹੈ ਕਿ 55,000 ਤੋਂ ਲੈ ਕੇ 72,000 ਦੀ ਰੇਂਜ ਦੇ ਵਿੱਚ ਡਿੱਗ ਸਕਦਾ ਹੈ, ਕਿਉਂਕਿ ਲਗਾਤਾਰ ਸੋਨੇ ਦੀਆਂ ਕੀਮਤਾਂ ਵੱਧ ਰਹੀਆਂ ਸੀ। ਪਰ ਇਸ ਦੇ ਵਿਚਕਾਰ ਜੇਕਰ ਇਹ ਖਬਰ ਆਉਂਦੀ ਹੈ ਤੇ ਬਹੁਤਿਆਂ ਦੇ ਲਈ ਗੁੱਡ ਨਿਊਜ਼ ਹੋਏਗੀ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਵਿਆਹਾਂ ਦੇ ਸੀਜ਼ਨ ਆਉਣੇ ਸ਼ੁਰੂ ਹੋ ਜਾਣਗੇ। ਵਿਆਹਾਂ ਦੇ ਸੀਜ਼ਨ ਦੇ ਵਿੱਚ ਸੋਨਾ ਹਮੇਸ਼ਾ ਰੇਟ ਹਾਈ ਹੁੰਦਾ ਹੈ, ਪਰ ਇਸ ਵਾਰ ਜਿਹੜਾ ਹੈ ਉਹ ਸੋਨੇ ਦੀਆਂ ਕੀਮਤਾਂ ਦੇ ਵਿੱਚ ਕਮੀ ਆ ਸਕਦੀ ਹੈ। ਸੋ ਦੱਸਿਆ ਜਾ ਰਿਹਾ ਹੈ ਕਿ ਵਿਆਹਾਂ ਦੇ ਸੀਜ਼ਨ ਯਾਨੀ ਕਿ ਦੀਵਾਲੀ ਤੱਕ ਇਹ ਸੋਨੇ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਥੱਲੇ ਡਿੱਗ ਸਕਦੀਆਂ ਨੇ। ਜੇਕਰ ਪਹਿਲਾਂ ਦੀ ਗੱਲ ਕਰੀਏ ਤਾਂ ਸੋਨੇ ਦੀ ਕੀਮਤ ਦਾ ਜੇਕਰ ਤੁਹਾਨੂੰ ਇਤਿਹਾਸ ਦੱਸੀਏ ਤੇ 2000 ਦੇ ਵਿੱਚ ਤੋਲਾ ਸੋਨਾ ਜਿਹੜਾ ਉਹ ਆ ਜਾਂਦਾ ਹੁੰਦਾ ਸੀ। ਨਾਲ ਦੀ ਨਾਲ 2010 ਦੇ ਵਿੱਚ ਇਹ 18,500 ਰੁਪਏ ਸੀ ਸਿਰਫ। ਜਿਹੜਾ ਸੋਨਾ ਇਸ ਸਮੇਂ 91,000 ਹੈ, ਉਹ ਸੋਨਾ 18,500 ਸੀ 2010 ਦੇ ਵਿੱਚ। 2020 ਦੇ ਵਿੱਚ ਇਹ 50,000 ਹੋ ਗਿਆ ਸੀ। ਪਰ ਇਸ ਵੇਲੇ ਜੋ ਸੋਨੇ ਦਾ ਰੇਟ 2025 ਦੇ ਵਿੱਚ ਹੈ, ਉਹ ਦੇਖ ਕੇ ਬਹੁਤ ਸਾਰੇ ਲੋਕ ਹੈਰਾਨ ਨੇ। ਪਰ ਜੇਕਰ ਇਹ ਘਟਦਾ ਹੈ ਤਾਂ ਬਹੁਤਿਆਂ ਦੇ ਲਈ ਖੁਸ਼ੀ ਵਾਲੀ ਗੱਲ ਹੋਵੇਗੀ। ਕੀ ਕਹੋਗੇ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।